ਬੰਦ ਕਰ ਦਿਓ ਸਾਰੇ ਟਰੈਕਟਰ, ਸਾਰੇ ਚੱਲ ਜਾਓ, ਲਾਸਟ ਵਾਰਨਿੰਗ। ਆ ਦੇਖੋ ਜੀ, ਜਮਜੂਤ ਦਾ ਝੋਟਾ। ਚਾਰ ਜਿਹੜੇ ਅੱਗੇ ਆ ਵੱਡੇ ਵੱਡੇ ਲਾਏ ਆ, ਸਾਇਰਨ ਲਾਏ ਆ ਵੱਡੇ ਵੱਡੇ। ਆ ਦੇਖੋ, ਮੇਰੇ ਬਾਈ ਲਾਈਕ ਕਰਦੇ ਆ ਗਨ ਕਲਚਰ। ਆ ਦੇਖੋ ਜੀ, ਟਾਇਰ ਦੇਖੋ, ਇਹ ਟਰੈਕਟਰ ਦੇ ਟਾਇਰ ਦੇਖੋ, ਇਹ ਚੀਜ਼ ਦੇਖੋ, ਆ ਦੇਖੋ, ਇਹ ਦੋਨੋਂ ਪਾਸੇ ਇਹ ਚੀਜ਼ਾਂ ਲਾਈਆਂ। ਇਹ ਬੱਚੇ ਕਿਸ ਚੀਜ਼ ਨੂੰ ਜਿਹੜੀ ਹੈ ਇਹ ਪ੍ਰਮੋਟ ਕਰ ਰਹੇ ਆ। ਆਹ ਟਾਇਰ ਦੇਖੋ ਜੀ ਇਹਦਾ, ਆਹ ਦੇਖੋ, ਮੇਰੀ ਬਾਂਹ ਨਾਲੋਂ ਜ਼ਿਆਦਾ ਚੌੜਾ ਟਾਇਰ ਆ। ਆਹ ਦੇਖੋ ਪਿੱਛੇ ਟਾਇਰ, ਆਹ ਦੇਖੋ ਉੱਪਰ ਸਾਊਂਡ ਸਿਸਟਮ ਦੇਖਿਓ, ਸਾਊਂਡ ਸਿਸਟਮ ਦੇਖਿਓ। ਤੇ ਇਹ ਬਣਾ ਕੇ ਸੰਤਾਂ ਮਹਾਂਪੁਰਖਾਂ ਦੀਆਂ ਫੋਟੋਆਂ ਲਾਈਆਂ, ਜਿਨ੍ਹਾਂ ਦੇ ਅੱਗੇ ਸ੍ਰਿਸ਼ਟੀ ਝੁਕਦੀ ਹੈ। ਇਹ ਬੱਚੇ ਜਿਹੜੇ ਆ, ਇਹ ਤੁਰ ਕਿਹੜੇ ਪਾਸੇ ਨੂੰ ਪਏ ਆ? ਅਸੀਂ ਵਾਰਨਿੰਗ ਦਿੱਤੀ ਸੀ ਕਿ ਬਾਬਾ ਜੀ ਦੇ ਮੇਲੇ ਵਿੱਚ, ਜਿਹੜਾ ਸੂਸਾ ਮੇਲਾ, ਕੋਈ ਬੱਚਾ ਸਟੰਟਬਾਜ਼ੀ ਨਾ ਕਰੇ, ਪਰ ਇਹਨਾਂ ਬੱਚਿਆਂ ਨੇ ਕੋਈ ਕਸਰ ਨਹੀਂ ਛੱਡੀ ਉਹਦੇ ਵਿੱਚ। ਇਸ ਕਰਕੇ ਇਹ ਟਰੈਕਟਰ ਬੰਦ ਕੀਤਾ। ਇੱਕ ਟਰੈਕਟਰ ਅਸੀਂ ਹੋਰ ਲੈ ਕੇ ਆਏ ਆ, ਉਹ ਬੰਦ ਕੀਤਾ। ਹੋਰ ਕਈ ਟਰੈਕਟਰ ਉੱਥੇ ਜਿਹੜੇ ਆ, ਜਿਹੜੇ ਹੁਣ ਵੀ ਕੋਈ ਜੁਰਤ ਕਰ ਰਹੇ ਆ, ਇਹਨਾਂ ਨੂੰ ਵੀ ਬੰਦ ਕਰਾਂਗੇ, ਠੀਕ ਨਹੀਂ? ਇਹਨਾਂ ਨੂੰ ਕਹਿਣਾ, ਪੁੱਤ ਭੱਜ ਲਓ ਹੁਣ, ਤੁਸੀਂ ਕਿੱਧਰ ਭੱਜਣਾ? ਗਿਫਟ ਇਹਨਾਂ ਦਾ ਤਿਆਰ ਹੈ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ।
ਪੁਲਿਸ ਅਫਸਰ ਦੇ ਉੱਤੇ ਇਹ ਨੌਜਵਾਨ ਟਰੈਕਟਰ ਚੜਾਉਣ ਲੱਗੇ ਸੀਗੇ, ਪਰ ਉੱਥੇ ਹੀ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ। ਦਰਅਸਲ ਦੁਆਬੇ ਦੇ ਮਸ਼ਹੂਰ ਧਾਰਮਿਕ ਸਥਾਨ ਸੂਸਾ ਦੇ ਵਿੱਚ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਅਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਤਮਸਤਕ ਹੋਣ ਲਈ ਆਉਂਦੀਆਂ ਨੇ। ਪਰ ਪਿਛਲੇ ਲਈ ਦੱਸਦੇ ਕਿ ਪਿਛਲੇ ਕਈ ਸਾਲਾਂ ਤੋਂ ਨੌਜਵਾਨਾਂ ਨੇ ਇਸ ਮੇਲੇ ਨੂੰ ਹੁੱਲੜਬਾਜ਼ੀ ਅਤੇ ਟਰੈਕਟਰ ਰੇਸਾਂ ਦਾ ਸਟੰਟ ਦਾ ਮੇਲਾ ਬਣਾ ਦਿੱਤਾ ਹੈ। ਤਾਂ ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਮੇਲੇ ਤੋਂ ਪਹਿਲਾਂ ਹੀ ਵੀਡੀਓ ਜਾਰੀ ਕਰਕੇ ਨੌਜਵਾਨਾਂ ਨੂੰ ਹੁੱਲੜਬਾਜ਼ੀ ਨਾ ਕਰਨ ਦੀ ਅਪੀਲ ਕੀਤੀ ਸੀਗੀ, ਪਰ ਇਸ ਦੇ ਬਾਵਜੂਦ ਇਸ ਮੇਲੇ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆਏ, ਜਿਸ ਉੱਪਰ ਹੁਸ਼ਿਆਰਪੁਰ ਪੁਲਿਸ ਨੇ ਸਖਤ ਕਾਰਵਾਈ ਕੀਤੀ। ਇਸੇ ਦੌਰਾਨ ਇੱਕ ਮੋਡੀਫਾਈਡ ਟਰੈਕਟਰ ਨੂੰ ਪੁਲਿਸ ਨੇ ਜਦ ਰੋਕਿਆ ਤਾਂ ਟਰੈਕਟਰ ਚਾਲਕ ਨੇ ਪੁਲਿਸ ਅਧਿਕਾਰੀ ਅਤੇ ਮੁਲਾਜ਼ਮਾਂ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਦੋ ਟਰੈਕਟਰਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ 20 ਤੋਂ ਵੱਧ ਅਣਪਛਾਤੇ ਨੌਜਵਾਨਾਂ ਦੇ ਉੱਤੇ ਪਰਚਾ ਵੀ ਦਰਜ ਕਰ ਲਿੱਤਾ ਹੈ। ਇਸ ਬਾਬਤ ਉਹਨਾਂ ਵੱਲੋਂ ਕੀ ਕੁਝ ਕਹਿਣਾ ਪੁਲਿਸ ਦੇ ਵੱਲੋਂ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
14 ਤਰੀਕ ਨੂੰ ਤਕਰੀਬਨ ਦੁਪਹਿਰ ਦੇ 1-1:30 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸੂਸਾ ਮੇਲੇ ਦੇ ਵਿੱਚ ਜਿਹੜੇ ਕੁਝ ਨੌਜਵਾਨ ਵਿਅਕਤੀ ਜਿਹੜੇ ਟਰੈਕਟਰਾਂ ਦੇ ਉੱਪਰ ਹੁੱਲੜਬਾਜ਼ੀ ਕਰ ਰਹੇ ਆ। ਇਹ ਇਨਫੋਰਮੇਸ਼ਨ ਤੇ ਤੁਰੰਤ ਰਿਸਪੌਂਡ ਕਰਦੇ ਹੋਏ ਸਾਡੇ ਐਸਐਚਓ ਤੇ ਹੋਰ ਸੀਨੀਅਰ ਆਫੀਸਰ ਜਿਹੜੇ ਸੀਗੇ, ਮੌਕੇ ਦੇ ਉੱਪਰ ਪੁੱਜੇ। ਇਹਨਾਂ ਨੇ ਪੁੱਜ ਕੇ ਹੁੱਲੜਬਾਜ਼ਾਂ ਨੂੰ ਕੰਟਰੋਲ ਕੀਤਾ। ਉਸ ਕੰਟਰੋਲ ਕਰਨ ਦੇ ਵਿੱਚ ਇੱਕ ਟਰੈਕਟਰ ਸਵਾਰ ਵੱਲੋਂ ਸਾਡੇ ਐਸਐਚਓ ਦੇ ਉੱਪਰ ਜਾਨਲੇਵਾ ਹਮਲਾ ਵੀ ਕੀਤਾ ਗਿਆ। ਉਹਦੇ ਵੀਡੀਓ 'ਚ ਵੀ ਦੇਖਣ 'ਚ ਮਿਲ ਰਿਹਾ ਹੈ ਕਿ ਉਹ ਟਰੈਕਟਰ ਜਿਹੜਾ ਹੈਗਾ ਉਹਨਾਂ ਦੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਬੜੀ ਮੁਸ਼ੱਕਤ ਦੇ ਨਾਲ ਐਸਐਚਓ ਸਾਹਿਬ ਵੱਲੋਂ ਜਿਹੜਾ ਹੈਗਾ ਪੂਰੀ ਜਿਹੜੀ ਹੁੱਲੜਬਾਜ਼ ਜਿਹੜੀ ਉੱਥੇ ਦੇ ਨੌਜਵਾਨ ਸੀਗੇ, ਉਹਨਾਂ ਨੂੰ ਕੰਟਰੋਲ ਕੀਤਾ ਗਿਆ, ਉਹਨਾਂ ਨੂੰ ਉਸ ਜਗ੍ਹਾ ਤੋਂ ਖਦੇੜਿਆ ਗਿਆ ਅਤੇ ਉਹਦੇ ਵਿੱਚ ਆਪਾਂ ਦੋ ਜਿਹੜੇ ਟਰੈਕਟਰ ਸੀਗੇ ਉਹ ਵੀ ਰਾਉਂਡ ਅਪ ਕੀਤੇ। ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਐਫਆਈਆਰ ਨੰਬਰ 60 ਜਿਹੜੀ ਹੈਗੀ ਹੈ under relevant sections of BNS, ਜਿਹਦੇ ਵਿੱਚ attempt to murder and obstructing the work of public servant, ਆਪਾਂ ਐਫਆਈਆਰ ਦਰਜ ਕੀਤੀ ਹੈ। ਦੋ ਜਿਹੜੇ ਟਰੈਕਟਰ ਹੈਗੇ ਆ ਆਪਾਂ ਜਿਹੜੇ ਹੈਗੇ ਰਾਉਂਡ ਅਪ ਕਰ ਲਏ ਆ। ਬਾਕੀ 20 ਤੋਂ 25 ਜਿਹੜੇ ਹੈਗੇ ਟਰੈਕਟਰ ਚਾਲਕਾਂ ਦੇ ਉੱਪਰ ਆਪਾਂ ਮੁਕੱਦਮਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਜਲਦ ਹੀ ਆਪਾਂ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਾਂਗੇ, ਇਹਨਾਂ ਨੂੰ ਅਰੈਸਟ ਕਰਾਂਗੇ ਅਤੇ ਜਿਹੜੇ ਟਰੈਕਟਰ ਵੀ ਜਿਹੜੇ ਹੈਗੇ ਉਹ ਆਪਣੀ ਕਸਟਡੀ ਦੇ ਵਿੱਚ ਲਵਾਂਗੇ।
ਹਾਲੇ ਫਰਾਰ ਹੈਗੇ ਸਰ?
ਫਿਲਹਾਲ ਆਪਾਂ ਮੁਕੱਦਮਾ ਦਰਜ ਕੀਤਾ ਹੈ। ਮੁਕੱਦਮਾ ਦਰਜ ਅਸੀਂ 20 ਤੋਂ 25 ਅਨਆਇਡੈਂਟੀਫਾਈਡ ਬੰਦਿਆਂ ਦੇ ਉੱਪਰ ਕੀਤਾ ਹੈ। ਅਸੀਂ ਜਲਦ ਹੀ ਜਿਹੜੇ ਹੈਗੇ ਆ ਇਹ ਸਾਰੇ ਬੰਦਿਆਂ ਨੂੰ, ਸਾਡੇ ਕੋਲ ਵੀਡੀਓ ਫੁਟੇਜਸ ਅਵੇਲੇਬਲ ਹੈ, ਇਹਨਾਂ ਨੂੰ ਆਪਾਂ ਆਇਡੈਂਟੀਫਾਈ ਕਰਕੇ ਬੰਦਿਆਂ ਨੂੰ ਅਰੈਸਟ ਕਰਾਂਗੇ।
ਮਗਰ ਜੀ, ਜਿੱਦਾਂ ਆਪਾਂ ਦੇਖਦੇ ਵੀ ਸ਼ੁਰੂਆਤ 'ਚ ਸਵਾਲ ਵੀ ਕੀਤਾ ਕਿ ਅਪੀਲ ਵੀ ਕੀਤੀ ਗਈ ਸੀ ਪਹਿਲਾਂ ਸੁਭਾਸ਼ ਭਗਤ ਜੀ ਵੱਲੋਂ, ਵਾਰਨਿੰਗ ਵੀ ਦਿੱਤੀਆਂ ਜਾਂਦੀਆਂ, ਸਮੇਂ ਸਮੇਂ ਤੇ ਚਲਾਨ ਕੀਤੇ ਜਾਂਦੇ, ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਵੀ ਲੋਕਾਂ ਨੂੰ ਜਿਹੜਾ ਸੁਨੇਹਾ ਦਿੱਤਾ ਜਾਂਦਾ ਹੈਗਾ IT team ਵੱਲੋਂ, ਪੁਲਿਸ ਵੱਲੋਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ, ਮਾਪਿਆਂ ਨੂੰ ਅਵੇਅਰ ਕੀਤਾ ਜਾਂਦਾ, ਸੈਮੀਨਾਰ ਲਗਾਏ ਜਾਂਦੇ, ਕੈਂਪਸ ਆਰਗੇਨਾਈਜ਼ ਕੀਤੇ ਜਾਂਦੇ, ਸਕੂਲਾਂ 'ਚ ਜਾਇਆ ਜਾਂਦਾ। ਬਾਵਜੂਦ ਇਸ ਦੇ ਨੌਜਵਾਨਾਂ ਵੱਲੋਂ ਇਹ ਚੀਜ਼ਾਂ ਕਰਨੀਆਂ ਕਿਵੇਂ ਦੇਖਦੇ ਹੋ? ਕਿੱਥੇ ਕੁ ਲੈਪਸ ਆ? ਮਾਪਿਆਂ ਨੂੰ ਜ਼ਿੰਮੇਵਾਰ ਸਮਝਦੇ ਹੋ ਜਾਂ ਕੀ ਕੀ ਲੱਗਦਾ ਕੀ ਹੈ?
ਦੇਖੀਏ, ਨੌਜਵਾਨ ਜਿਹੜੇ ਹੁੰਦੇ, ਕਈ ਵਾਰੀ ਜਿਹੜਾ ਯੂਥ ਜਿਹੜਾ ਹੁੰਦਾ ਹੈ, ਉਹ ਮਿਸਡਾਇਰੈਕਟਡ ਹੁੰਦਾ ਹੈ। ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੀ ਚੀਜ਼ ਲਾਅ ਮੁਤਾਬਿਕ ਸਹੀ ਹੈ, ਕਿਹੜੀ ਚੀਜ਼ ਲਾਅ ਮੁਤਾਬਿਕ ਸਹੀ ਨਹੀਂ ਹੈ। ਤੇ ਇਹ ਜਦੋਂ ਹੁੱਲੜਬਾਜ਼ਾਂ ਦੇ ਉੱਪਰ ਆਪਾਂ ਤਾਂ ਗਏ, ਇਹਨਾਂ ਦੇ ਉੱਪਰ ਜਿਹੜਾ ਹੈਗਾ ਐਸ ਪਰ ਲਾਅ ਜਿਹੜਾ ਹੈਗਾ ਆਪਾਂ ਮੁਕੱਦਮਾ ਵੀ ਦਰਜ ਕੀਤਾ ਹੈ। ਇਹੀ ਚੀਜ਼ ਜਿਹੜੀ ਹੈਗੀ ਹੈ ਕਿ ਇਹ ਬੰਦੇ ਅਗਰ ਲਾਅ ਨੂੰ ਕੋਈ ਬ੍ਰੇਕ ਕਰਦਾ ਹੈ, ਅਗਰ ਜਾਣਬੁੱਝ ਕੇ ਕਰਦਾ ਹੈ ਜਾਂ ਅਣਜਾਣੇ ਦੇ ਵਿੱਚ ਕਰਦਾ ਹੈ, ਲੇਕਿਨ ਇਨ ਡਿਊ ਕੋਰਸ ਅਗਰ ਲਾਅ ਨੂੰ ਬ੍ਰੇਕ ਕਰੇਗਾ, ਆਪਾਂ ਉਹਨਾਂ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ।
ਇਹ ਲੱਗਦਾ ਮਾਪਿਆਂ ਨੂੰ ਵੀ ਅੱਗੇ ਆਉਣ ਦੀ ਲੋੜ ਆ ਬੱਚਿਆਂ ਨੂੰ ਇਸ ਚੀਜ਼ਾਂ ਤੋਂ ਰੋਕਣ ਦੇ ਲਈ?
ਹਾਂ, ਬਿਲਕੁਲ ਜੀ, ਬਿਲਕੁਲ। ਮਾਪਿਆਂ ਨੂੰ ਵੀ ਇੱਕ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਸਹੀ ਰਾਹ ਤੇ ਲਗਾਉਣ, ਇਹਨਾਂ ਨੂੰ ਦੱਸਣ ਕਿ ਜਿਹੜੀ ਚੀਜ਼ਾਂ ਜਿਹੜੀ ਹੈਗੀਆਂ ਐਸ ਪਰ ਲਾਅ ਕੀ ਹੈਗੀਆਂ, ਕੀ ਸਾਡੇ ਟ੍ਰੈਫਿਕ ਰੂਲਸ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਹੈਗੀ ਹੈ ਪਾਲਣਾ ਕਰਨ।
ਜੀ, ਭਵਿੱਖ ਵਿੱਚ ਕਿਹੜੀਆਂ ਹੋਰ ਯੋਜਨਾਵਾਂ ਜਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਕਰਨ ਦੀ ਤਿਆਰੀ ਵਿੱਚ ਹੈਗੀ ਹੁਸ਼ਿਆਰਪੁਰ ਪੁਲਿਸ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਰੋਕਣ ਦੇ ਲਈ?
ਇਹਦੇ ਵਿੱਚ ਆਪਾਂ ਜੀ ਬਿਲਕੁਲ ਜਿਹੜੇ ਅਵੇਅਰਨੈਸ ਸੈਮੀਨਾਰ ਜਿਹੜੇ ਹੈਗੇ, ਟ੍ਰੈਫਿਕ ਅਵੇਅਰਨੈਸ ਸੈਮੀਨਾਰ, ਉਹ ਕੰਡਕਟ ਕਰਾਂਗੇ। ਆਪਾਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੇ ਰੂਲਸ ਜਿਹੜੇ ਹੈਗੇ ਫੋਲੋ ਕਰਨੇ ਹੈ। ਤਾਂ ਇਸ ਸੰਬੰਧੀ ਆਪਾਂ ਜ਼ਰੂਰ ਪਬਲਿਕ ਅਵੇਅਰਨੈਸ ਵਧਾਵਾਂਗੇ।